ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੋਗਾਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਜਿਹੜੇ ਘਰੇ ਵੀਡੀਓ ਬਣਾ ਰਹੇ ਆ ਬਾਈ ਜੀ, ਉਹਨਾਂ ਦੇ ਬਹੁਤ ਗਿਣਤੀ 'ਚ ਪਸ਼ੂ ਰੱਖੇ ਹੋਏ ਆ ਤੇ ਨਗ ਵੀ ਸਾਰੇ ਚੰਗੇ ਦੁੱਧ ਵਾਲੀ ਆ। ਕੋਈ 8-10 ਕਿਲੋ ਦੁੱਧ ਵਾਲੀ ਮੱਝ ਹੈ ਨਹੀਂ, ਯਾਨੀ ਕਿ ਦੋਵਾਂ ਟਾਈਮਾਂ ਵਾਲੀ ਹੈ ਨਹੀਂ, ਇੱਕ ਟਾਈਮ ਵਾਲੀ ਜ਼ਰੂਰ ਹੈਗੀ ਆ। ਯਾਨੀ ਕਿ ਘੱਟ ਤੋਂ ਘੱਟ 18-20 ਕਿਲੋ ਦੁੱਧ ਵਾਲੀਆਂ ਮੱਝਾਂ ਇਸ ਘਰੇ, ਵੱਧ ਤੋਂ ਵੱਧ 23 ਕਿਲੋ ਦੁੱਧ ਵਾਲੀਆਂ ਮੱਝਾਂ ਬਾਈ ਜੀ ਉਹਨਾਂ ਦੇ ਘਰੇ ਇਸ ਟਾਈਮ ਖੜੀਆਂ। ਜੇ ਕਿਸੇ ਨੇ ਵੇਖਣੀਆਂ ਹੋਣ ਤੇ ਅਗਲਾ ਆ ਕੇ ਵੇਖ ਸਕਦਾ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਹੈ, ਉਹ ਵੇਰਵਾ ਮੈਂ ਤੁਹਾਨੂੰ ਪਹਿਲਾਂ ਦੁੱਧ ਦਾ ਤਾਂ ਦੱਸਦਾ, ਕਿਉਂਕਿ ਜਿਹੜਾ ਨਗ ਬਾਈ ਉਹਨਾਂ ਨੇ ਸੇਲ ਕਰਨਾ, ਇਹ ਵੀ ਚੰਗੇ ਦੁੱਧ ਵਾਲੀ ਹੈ। ਗੱਬਣ ਦਾ ਤਾਂ ਹਰੇਕ ਹੀ ਭੈਣ ਭਰਾ ਕਹਿ ਦਿੰਦਾ ਬਾਈ 15 ਕਿਲੋ ਦੁੱਧ ਚੋਇਆ, 16 ਕਿਲੋ ਚੋਇਆ, 17 ਚੋਇਆ, 18 ਚੋਇਆ, ਪਰ ਸੂਈ ਸਵਾਈ ਥੱਲੇ ਦੁੱਧ ਚਵਾਉਣਾ ਵੱਡੀ ਗੱਲ ਹੈ, ਮਹਿਣਾ ਅਖਵਾਉਂਦਾ। ਪਰ ਬਾਈ ਜੀ ਉਹਨਾਂ ਦੇ ਘਰੇ ਇੰਨੇ ਦੁੱਧ ਵਾਲੀਆਂ ਮੱਝਾਂ ਹੈਗੀਆਂ, ਅਗਲਾ ਆ ਕੇ ਵੇਖ ਲੇ, ਚੋ ਕੇ ਵੇਖਣੀ ਹੋਵੇ ਤਾਂ ਅਗਲਾ ਚੋ ਕੇ ਵੀ ਵੇਖ ਲੇ, ਪਰ ਉਹ ਤੁਹਾਨੂੰ ਉਦਾਂ ਹੀ ਵਿਖਾਤੀਆਂ। ਅੱਜ ਦੀ ਜਿਹੜੀ ਖਾਸ ਵੀਡੀਓ ਹੈ, ਆਹ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਮੱਝ ਵੇਖ ਰਹੇ ਆ, ਚੰਗੇ ਦੁੱਧ ਵਾਲੀ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ। ਇਹ ਸੇਲ ਆ, ਵਿਕਾਊ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੈ ਜੀ?
ਹਾਂਜੀ ਵਧੀਆ ਜੀ। ਨਾਮ ਤੇ ਐਡਰੈਸ ਦੱਸ ਦਿਓ।
ਬਲਰਾਜ ਸਿੰਘ ਸੈਨੂੰ ਸੁਖਦੇਵ ਸਿੰਘ, ਪਿੰਡ ਚੋਗਾਵਾਂ।
ਮੋਬਾਈਲ ਨੰਬਰ ਦੱਸ ਦਿਓ ਜੀ।
9417612491।
ਇੱਕ ਵਾਰੀ ਫੇਰ ਦੱਸ ਦਿਓ ਜੀ।
9417612491।
ਇਹ ਇੱਕ ਮੱਝ ਵਿਕਾਊ ਹੈ ਜੀ?
ਹਾਂਜੀ, ਇੱਕ ਮੱਝ ਵਿਕਾਊ ਹੈ ਜੀ।
ਆਪਣੇ ਕੋਲੇ ਵੱਧ ਤੋਂ ਵੱਧ ਕਿੰਨੇ ਦੁੱਧ ਵਾਲੀ ਮੱਝ ਹੈ ਜੀ?
22-23 ਲੀਟਰ ਵਾਲੀਆਂ ਹੈਗੀਆਂ ਜੀ।
22-23 ਲੀਟਰ ਹੈਗੀਆਂ।
ਹਾਂਜੀ,
ਇਹ ਕਿੰਨੇ ਕੁ ਦੁੱਧ ਦੀ ਮਾਲਕਣ ਹੈ ਜੀ?
ਇਹ 13 ਕਿਲੋ ਦੁੱਧ।
13 ਕਿਲੋ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ?
ਇਹ 5 ਦਿਨ ਰਹਿ ਗਏ ਜੀ ਇਹਦੇ।
5 ਦਿਨ।
ਹਾਂਜੀ।
ਸੀਲ ਸਾਊ ਜੀ?
ਸੀਲ ਸਾਊ ਠੰਡੀ ਹੈ ਜੀ।
ਵਿਖਾਈਏ ਕੱਢ ਕੇ ਜੀ। ਦੋਸਤੋ, ਇਹੀ ਘੱਟ ਦੁੱਧ ਵਾਲੀ ਮੱਝ ਹੈ, ਨਹੀਂ ਸਾਰੀਆਂ ਵੱਧ ਦੁੱਧ ਵਾਲੀਆਂ ਮੱਝਾਂ ਆਪਣੇ ਚੈਨਲ ਤੇ ਬਾਈ ਉਹਨਾਂ ਦੀਆਂ ਕਾਫੀ ਵੀਡੀਓ ਅਪਲੋਡ ਹੈ। ਜਿਹੜੇ ਭੈਣ ਭਰਾ ਆਪਣੇ ਚੈਨਲ ਨਾਲ ਜੁੜੇ ਆ, ਡੇਲੀ ਵੀਡੀਓ ਵੇਖਦੇ ਆ, ਉਹ ਤਾਂ ਭੈਣ ਭਰਾ ਬਾਈ ਜੀ ਉਹਨਾਂ ਨੂੰ ਜਾਣਦੇ ਹੀ ਆ, ਕਿਉਂਕਿ ਇੱਕ ਪਿੱਛੇ 20 ਕਿਲੋ ਦੁੱਧ ਵਾਲੀ ਮੱਝ ਬਾਈ ਜੀ ਉਹਨਾਂ ਨੇ ਸੇਲ ਕੀਤੀ ਸੀ, ਇੱਕ ਮੋਹਰਾ ਨਸਲ ਦੀ ਕੀਤੀ ਸੀ ਤੇ ਇੱਕ ਨੀਲੀ ਰਾਵੀ ਦੀ ਕੀਤੀ ਸੀ। ਇੱਕ ਵੀਡੀਓ 'ਚ ਦੋ ਪਸ਼ੂ ਤੁਹਾਨੂੰ ਵਿਖਾਏ ਸੀ, ਪਰ ਅੱਜ ਦੀ ਵੀਡੀਓ ਦੇ ਵਿੱਚ ਆ ਇੱਕ ਮੱਝ ਹੀ ਸੇਲ ਹੈ। ਇੱਕ ਮੱਝ ਤਾਂ ਹੋਰ ਵੀ ਸੇਲ ਕਰਨੀ, ਉਹ ਵੀ ਤੁਹਾਨੂੰ ਮੋਟੀ ਜਿਹੀ ਵਿਖਾ ਦੂੰ ਮੈਂ, ਪਰ ਉਹਦੀ ਵੀਡੀਓ ਦੁਬਾਰਾ ਬਣਾਵਾਂਗੇ। ਇਹ ਤਿਆਰ ਹੈ, 4-5 ਦਿਨ ਬਾਈ ਬਲਰਾਜ ਦੱਸਦਾ ਮਸਾਂ ਹੀ ਲਊਗੀ। ਵਜਨ ਵੁਜਨ ਬਹੁਤ ਹੈ, ਹਵਾਨਾ ਅਮਰੀਕਨ ਵਹਿੜਾਂ ਵਰਗਾ, ਉੱਪਰੋਂ ਸੂਲ ਤੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਥਣਾਂ ਦੀ ਸਾਫ ਸੁਥਰੀ ਹੈ।
ਥਣ ਪੂਰਾ ਚੰਗਾ, ਮੋਟਾ ਮੁੱਠੀ ਵਾਲਾ, ਹੱਥ ਦੀ ਚੁਆਈ ਵਾਲਾ, ਜਾਨ ਵਾਲਾ ਥਣ ਹੈ। ਹਵਾਨਾ ਸਾਰਾ ਬਰੀਕ ਬਰੀਕ ਵੇਨਜ਼ ਨਾਲ ਭਰਿਆ ਪਿਆ, ਲੈਫਟ ਰਾਈਟ ਦੋਨੀ ਸਾਈਡ, ਬੈਕ ਸਾਈਡ ਵੀ ਚੰਗੀਆਂ ਵੇਨਜ਼ ਹੈ। ਪਤਲੀ ਚਮੜੀ ਦੀ ਹੈ, ਕਾਗਜ਼ ਵਰਗਾ ਪਿੰਡਾ। ਆਫ ਕੈਮਰਾ ਬਾਈ ਜੀ ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ ਸੀ, ਬਾਈ ਉਹਨੇ ਕਹਿੰਦੇ 13 ਕਿਲੋ ਦੁੱਧ ਦੀ ਤਾਂ ਖੁੱਲੀ ਗਾਰੰਟੀ ਹੈ। ਹੋ ਸਕਦਾ ਤੁਹਾਡੀ ਸੇਵਾ ਸੰਭਾਲ ਗੌਰ ਕੇਅਰ ਵੱਧ ਹੋਈ ਤੇ 15 ਕਿਲੋ ਚਵਾ ਜਾਵੇ, ਪਰ 13 ਕਿਲੋ ਤਾਂ ਖੁੱਲਾ ਦੁੱਧ ਦਰਮਿਆਨੀ ਸੇਵਾ ਤੇ ਇਹਨੇ ਬੜੇ ਆਰਾਮ ਨਾਲ ਚਵਾ ਦੇਣਾ। ਜੇ ਤੁਸੀਂ ਵੱਧ ਸੇਵਾ ਕਰ ਲਓਗੇ, ਕੋਈ 2-4 ਕਿਲੋ ਫੀਡ ਵੱਧ ਪਾ ਲਓਗੇ, ਹੋ ਸਕਦਾ 15 ਕਿਲੋ ਪਿਆ ਜੇ, ਕਿਉਂਕਿ ਹਵਾਨੇ ਦੀ ਤਿਆਰੀ ਬਹੁਤ ਆ। ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਸਾਈਡਾਂ 'ਚ ਵਲ ਢਿੱਲ ਹਜੇ ਬਹੁਤ ਬਾਕੀ ਆ। ਬਾਕੀ ਦਿਨ 4-5 ਲੈ ਜਾਣੇ ਆ। ਪੂਰਾ ਵੱਡਾ ਹਵਾਨਾ ਤਿਆਰ ਕਰਕੇ ਸੂਣਾ। ਥਣਾਂ ਦੀ ਸਾਫ ਸੁਥਰੀ ਆ, ਸੀਲ ਸਾਊ ਫੁੱਲ ਆ, ਪਤਲੀ ਚਮੜੀ ਦੀ, ਕਾਗਜ਼ ਵਰਗਾ ਪਿੰਡਾ। ਪਿੰਡੇ ਤੇ ਵੀ ਤੁਹਾਨੂੰ ਬਰੀਕ ਬਰੀਕ ਵੇਨ ਜੋ ਉਦਾਂ ਹੀ ਦਿਸਦੀਆਂ ਹੋਣਗੀਆਂ। ਦੂਸਰੀ ਸਾਈਡ ਤੋਂ ਵੀ ਵੇਖ ਲਓ, ਹਵਾਨਾ ਲੈਫਟ ਰਾਈਟ ਦੋਨੀ ਸਾਈਡ ਬਰੀਕ ਬਰੀਕ ਵੇਨਜ਼ ਨਾਲ ਭਰਿਆ ਪਿਆ। ਦਿਨ 4-5 ਹਜੇ ਨੇ ਲੈ ਜਾਣੇ ਆ। ਪੂਰਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕਰਕੇ ਸੂ। ਮੁੱਲ ਬਈ ਬਲਰਾਜ ਜਾਇਜ਼ ਜਿਹਾ ਲੈਣ ਦੇਣ ਵਾਲਾ ਜੀ, ਮਾਨਤਾਨ ਹੋ ਜੂ?
1.5 ਆ ਬਈ। ਹੋ ਜੂ ਜੀ, ਖੁੱਲਾ ਕਰ ਦਿਆਂਗੇ ਮਾਨਤਾਨ।
ਸਹੀ ਹੈ ਜੀ। ਦੋਸਤੋ ਬਿਲਕੁਲ ਜਾਇਜ਼ ਡਿਮਾਂਡ 1,05,000। ਬਾਕੀ ਮਾਨਤਾਨ ਵੀ ਬਾਈ ਬਲਰਾਜ ਕਹਿੰਦਾ ਖੁੱਲਾ ਕਰ ਦੂੰਗਾ। ਬਾਕੀ ਤੁਸੀਂ ਵੀ ਜਦੋਂ ਬਾਈ ਬਲਰਾਜ ਦੇ ਘਰੇ ਆਓਗੇ, ਆ ਕੇ ਝੋਟੀ ਆਪਦੀ ਅੱਖਾਂ ਨਾਲ ਵੇਖੋਗੇ, ਤੁਹਾਡੇ ਵੀ ਮਨ ਲੱਗੂਗੀ, ਕਿਉਂਕਿ ਅੱਜ ਕੱਲ ਚੰਗੀ ਮੱਝ ਦਾ ਹਰੇਕ ਹੀ ਸਵਾ ਸਵਾ ਲੱਖ ਮੰਗੀ ਜਾਂਦਾ, ਪਰ ਬਿਲਕੁਲ ਜਾਇਜ਼ ਮੁੱਲ 1,05,000। ਉਹਦੇ ਚੋਂ ਵੀ ਮੌਕੇ ਤੇ ਆਏ ਗਏ ਭੈਣ ਭਰਾ ਦਾ ਖੁੱਲਾ ਮਾਣ ਤਾਣ ਹੋ ਜੂ। ਜਿਹੜੇ ਵੀ ਭੈਣ ਭਰਾ ਦੇ ਇਹ ਪਸੰਦ ਆਉਂਦੀ ਆ, ਫੋਨ ਨੰਬਰ ਬਾਈ ਬਲਰਾਜ ਦਾ ਲਗਾਤਾਰ ਸਕਰੀਨ ਤੇ ਚੱਲੀ ਜਾਂਦਾ। ਇੱਕ ਮੱਝ ਹੋਰ ਸੇਲ ਹੈ ਆ, ਇਹ ਥੋੜੀ ਜਿਹੀ ਹਜੇ ਦਿਨ ਲੈਂਦੀ ਹੈ, ਕੱਚੀ ਹੈ। ਜਿੱਦਣ ਤਿਆਰ ਹੋ ਜਾਂਦੀ ਉਦੋਂ ਦੁਬਾਰਾ ਵਿਖਾ ਦਿਆਂਗੇ। ਉਦਾਂ ਮੋਟੀ ਜੀ ਤੁਹਾਨੂੰ ਵਿਖਾ ਦਿੰਨਾ। ਵਜਨ ਵਜਨ ਬਹੁਤ ਹੈ, ਕੱਦ ਵੱਡਾ ਹੀ ਹੈ। ਇਹ ਕਿੰਨਾ ਕੁ ਦੁੱਧ ਪਿਆਉਂਦੀ ਬਾਈ ਬਲਰਾਜ?
ਇਹ ਵੀ 18 ਕਿਲੋ ਦੁੱਧ ਚਵਾ ਦਿੰਦੀ।
18 ਕਿਲੋ
ਇਹ ਤਾਂ ਆਪਾਂ ਚਵਾ ਕੇ ਵੀ ਦੇ ਦਿਆਂਗੇ।
ਚਵਾ ਕੇ ਵੀ ਦੇ ਦਿਆਂਗੇ ਹਰਿਆਣੇ ਦੀ।
ਹਾਂ, ਇਹ ਉਧਰਲੀ ਕੋਈ, ਮੈਂ ਇੱਧਰਲੀ ਨਹੀਂ ਆਪਣੀ ਇਹ। ਹਾਂ, ਉਧਰਲੀ ਕੋਈ।
ਦਿਨ ਕਿੰਨੇ ਕੁ ਪਏ ਬਾਈ?
ਦਿਨ 10 ਪਏ ਜੇ ਪੂਰੇ।
10। ਤੇ ਜੇ ਕੋਈ ਕੱਚੀ ਲੈਣ ਦਾ ਚਾਹਵਾਨ ਫੋਨ ਲਾ ਸਕਦਾ?
ਕੋਈ ਨਹੀਂ, ਫੋਨ ਲਾ ਲਵੇ, ਆਪਾਂ ਨੂੰ ਇਹਦੀ ਵੀਡੀਓ ਬਣਾਦਾ ਕੋਈ ਜੇ ਕੱਚੀ ਲੈਣ ਦਾ ਚਾਹਵਾਨ ਹੋ।
ਸਹੀ ਹੈ ਜੀ। ਦੋਸਤੋ 18 ਕਿਲੋ ਦੁੱਧ ਬਾਈ ਬਲਰਾਜ ਦੱਸਦਾ ਖੁੱਲਾ ਪਿਆ ਦਿੰਦੀ ਹੈ, 10 ਦਿਨਾਂ ਦੀ ਕੱਚੀ ਹੈ। ਇੱਕ ਹੋਰ ਛੋੜ ਆ, ਤੁਹਾਨੂੰ ਖੁੱਲੀ ਆਫਰ ਹੈ, ਭਾਵੇਂ ਕੋਈ ਭੈਣ ਭਰਾ ਸੌਦਾ ਕਰ ਲੇ। ਜਿੱਦਣ ਸੂ ਪੈਂਦੀ ਹੈ, ਬਾਈ ਬਲਰਾਜ ਕਹਿੰਦਾ ਦੁੱਧ ਤਿਆਰ ਹੋ ਜਾਂਦਾ, ਆਪਾਂ 18 ਕਿਲੋ ਚਵਾ ਕੇ ਵੀ ਦੇ ਦਿਆਂਗੇ। ਫੁੱਲ ਤਸੱਲੀ, ਫੁੱਲ ਗਾਰੰਟੀ ਹੈ।
ਕੋਈ ਨੂਰ ਦਾ ਟੀਕਾ ਲੱਗਾ ਇਹਦੇ।
ਠੀਕ ਹੈ ਜੀ। ਕੋਹੇਨੂਰ ਬੁੱਲ ਦਾ ਅੱਗੇ ਸੀਵਨ ਲੱਗਾ ਜੀ ਤੋਂ ਅੱਗੇ ਪ੍ਰੈਗਨੈਂਟ ਹੈ। ਵਲ ਢਿੱਲਾਂ ਬਹੁਤ ਪਈਆਂ, ਝੋਲ ਵਾਲੀ ਝੋਟੀ ਆ, ਲੇਵਾ ਲਾਊ ਬਹੁਤ, ਕੱਲੀ ਕੱਚੀ ਕੱਚੀ ਆ, 10 ਦਿਨ। ਉੱਪਰੋਂ ਸੂਲ ਤੋਂ ਇਹਦਾ ਵੀ ਚੌੜਾ ਹਵਾਨਾ ਸਟਾਰਟ ਹੁੰਦਾ। ਇਹਦੇ ਪਿੰਡੇ ਦੀ ਵੀ ਤੁਹਾਨੂੰ ਬਰੀਕ ਬਰੀਕ ਵੇਨ ਚ ਉਦਾਂ ਹੀ ਦਿਸਦੀਆਂ ਹੋਣੀਆਂ ਆ, ਤੁਸੀਂ ਬੈਕ ਤੇ ਹੀ ਵੇਖ ਲਓ।
ਫੁੱਲੀ ਵੱਡੀ ਝੋਟੀ ਆ, ਫੁੱਲੀ ਵਜਨ ਆ, 18 ਕਿਲੋ ਦੁੱਧ ਦੀ ਮਾਲਕਣ ਆ। ਮੂੰਹ ਮੱਥੇ ਦੀ ਵੀ ਸੁਨੱਖੀ ਆ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ। 10 ਦਿਨ ਡੇਟ ਮੁਤਾਬਕ ਕੱਚੀ ਆ। ਜੇ ਕੋਈ ਕੱਚੀ ਲਿਜਾਣ ਦਾ ਚਾਹਵਾਨ ਤਾਂ ਕੱਚੀ ਵੀ ਲਿਜਾ ਸਕਦਾ, ਨਹੀਂ ਕੋਈ ਭੈਣ ਭਰਾ ਸੌਦਾ ਕਰ ਲੇ। ਜਦੋਂ ਸੂ ਪੈਂਦੀ ਆ ਦੁੱਧ ਅਗਲਾ ਚੋ ਕੇ ਲੈ ਜੇ। ਇਹਦਾ ਮੁੱਲ ਬਾਈ ਬਲਰਾਜ ਆ?
ਮੁੱਲ ਫੋਨ ਤੇ ਕਰ ਲਾਂਗੇ ਬਈ ਇਹਦਾ।
ਸਹੀ ਹੈ ਜੀ।
ਹਾਂ।
ਦੋਸਤੋ, ਇਹ ਤਾਂ ਵਿਖਾਉਣੀ ਨਹੀਂ ਸੀ, ਉਦਾਂ ਮੈਂ ਹੀ ਵਿਖਾਤੀ ਆ। ਪ੍ਰਾਈਸ ਬਾਈ ਜੀ ਹੁਣੀ ਕਹਿੰਦੇ ਫੋਨ ਤੇ ਹੀ ਕਰ ਲਾਂਗੇ, ਕਿਉਂਕਿ ਤੁਹਾਨੂੰ ਵੀ ਪਤਾ ਅੱਜ ਕੱਚੀ ਆ 10 ਦਿਨ। ਜੇ ਅੱਜ ਸੌਦਾ ਹੁੰਦਾ ਕੁਛ ਹੋਰ ਮੁੱਲ ਹੋਣਾ, 10 ਦਿਨਾਂ ਨੂੰ ਤਿਆਰ ਹੋਈ ਤਾਂ ਤੁਹਾਨੂੰ ਵੀ ਪਤਾ 10 ਦਿਨ ਸਾਂਭਣੀ ਹੈ। ਬਾਕੀ ਫੋਨ ਲਾ ਲਿਓ ਬੇਫਿਕਰ ਹੋ ਕੇ। ਦੋ ਪਸ਼ੂ ਸੇਲ ਹੈ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ। ਇੱਕ ਨੰਬਰ ਤਾਂ ਤੁਸੀਂ ਤਿਆਰ ਹੀ ਮੰਨੋ, ਹੋ ਸਕਦਾ ਕੋਈ ਦੋ ਹੀ ਦਿਨੀ ਵੀ ਸੂ ਸਕਦੀ ਹੈ, ਉੱਦਾਂ 4 ਦਿਨ ਡੇਟ ਮੁਤਾਬਕ ਕੱਚੀ ਹੈ। ਬਾਕੀ ਤਿਆਰੀ ਤੂਰੀ ਬਹੁਤ ਆ। ਦੁੱਧ 13 ਕਿਲੋ ਦਰਮਿਆਨੀ ਸੇਵਾ ਤੇ ਪਿਆ ਦੇਣਾ, ਤੁਸੀਂ ਵੱਧ ਸੇਵਾ ਕਰ ਲਓਗੇ, ਹੋ ਸਕਦਾ 15 ਪਿਆ ਜੇ। ਪ੍ਰਾਈਸ ਜਮਾ ਜਾਇਜ਼ 1,05,000। ਫੋਨ ਨੰਬਰ ਸਕਰੀਨ ਤੇ, ਜੇ ਕਿਸੇ ਨੇ ਘਰੇ ਆਉਣਾ, ਪਿੰਡ ਚੋਗਾਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।